ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ, ਛੋਟੇ ਘਰ ਪਿੰਡ ਦੇ ਵਿੱਚ ਆ ਤੇ ਘੈਂਟ ਬਾਈ ਕੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਚਾਰ ਜਾਨਵਰ ਵਿਖਾਵਾਂਗੇ ਮਿੱਤਰੋ, ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਮੱਝ ਤੇ ਤਿੰਨ ਵਿਖਾਵਾਂਗੇ ਤੁਹਾਨੂੰ ਗਾਵਾਂ। ਅੱਛਾ, ਆਪਾਂ ਜਾਣਕਾਰੀ ਲੈਂਦੇ ਹੋਏ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ ਜੀ।
ਸਿਹਤਾਂ ਤੇ ਘਰ ਤੇ ਪਰਿਵਾਰ ਬਾਈ? ਅੱਛਾ ਵੀਰੇ, ਮੈਂ ਜਿਹੜੀ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਤਿੰਨਾਂ ਮਹੀਨਿਆਂ ਦੀ ਗੱਭਣ ਆ ਤੇ ਸਾਢੇ ਚਾਰ ਪੰਜ ਕਿਲੋ ਦੁੱਧ ਆ ਜੀ।
ਠੀਕ ਆ, ਠੀਕ ਆ ਬਾਈ, ਤੇ ਚੈੱਕ ਪਾਸ ਆ ਵੀਰੇ?
ਹਾਂਜੀ, ਚੈੱਕ ਪਾਸ ਆ ਜੀ।
ਤੇ ਮਿਲਦੀ ਕਿਵੇਂ ਆ ਵੀਰੇ?
ਚਾਟ ਤੇ ਵੀਰੇ ਸੀਲ ਠੰਡੀ ਆ ਜੀ।
ਠੀਕ ਆ ਵੀਰੇ, ਸੀਲ ਠੰਡੀ ਆ, ਚਵਾਈ ਚਵਾਈ ਚੰਗੀ ਆ ਬਾਈ, ਮਿਲਦੀ ਦੋਵੇਂ ਟਾਈਮ ਹੀ ਆ?
ਚਵਾਈ ਵੀਰੇ ਇੱਕ ਨੰਬਰ ਲੱਗੀ ਆ। ਹਾਂਜੀ, ਰੇਟ ਇਹਦਾ ਪੰਜਾਹ ਹਜ਼ਾਰ ਜੀ, ਅੜਤਾਲੀ ਦੀ ਜੀ।
ਠੀਕ ਆ, ਰੇਟ ਬਾਈ ਇਹਦਾ ਦੇਣੀ ਕਿੰਨੇ ਦੀ? ਠੀਕ ਆ, ਕੱਢੀ ਬਾਹਰੋਂ ਤੋਰੀ ਭਰਾ। ਲੈ ਵੀ ਮਿੱਤਰੋ, ਕੱਟੀਆਂ ਵਾਲੇ ਭਾਅ ਦੇ ਵਿੱਚ ਮਿਲਣ ਲੱਗੀ ਅਸਰ ਝੋਟੀ ਮਿਲਦੀ ਆ ਆਪਾਂ ਨੂੰ ਚਾਲੀ ਪੰਤਾਲੀ ਹਜ਼ਾਰ ਦੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਦੁੱਧ ਦੇ ਚਾਰ ਪੰਜ ਕਿਲੋ ਤਿਆਰ ਆ ਤੇ ਇਹ ਗੱਭਣ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਥਣ ਲੇਵੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ। ਤੇ ਮਿੱਤਰੋ ਮਾਨਤਾਨ ਵੀ ਬਾਕੀ ਹੋ ਜਾਣਾ। ਸਿੰਗ ਦੇ ਪੋਪਲੇ ਲੱਥੇ ਹੋਏ ਆ ਬਈ ਫਿਰ ਐਂ ਆ ਫਿਰ।
ਨਹੀਂ ਬਾਈ, ਆਈ ਆ ਜੀ।
ਠੀਕ ਆ, ਲੈ ਜਾ ਬਈ ਇਹਨੂੰ ਬੰਨ ਦਿਆ ਉਹਦੇ ਟਿਕਾਣੇ ਤੇ।
ਹਾਂਜੀ,
ਇਹ ਪਹਿਲੇ ਨੰਬਰ ਤੇ ਮੈਂ ਸੀਗੀ ਮਿੱਤਰੋ। ਇਹ ਮਿੱਤਰੋ ਹੁਣ ਕਾਲਜ ਦੇ ਵਿੱਚੋਂ ਹਾਜ਼ਰੀ ਲਵਾ ਕੇ ਸਕੂਲੇ ਜਾ ਰਹੀ ਆ ਆਪਦੇ ਪੜਨ, ਤੇ ਇਹਨੂੰ ਸਕੂਲ ਭੇਜੀ ਜਾਂਦੇ ਆਪਾਂ। ਅੱਛਾ ਬਈ, ਆ ਦੋ ਨੰਬਰ ਤੇ ਜਿਹੜੀ ਗਾਂ ਆ,
ਇਹ ਨੰਬਰ ਤੀਜਾ ਦਿਨ ਆ ਸੂਈ ਨੂੰ ਅੱਜ।
ਤੀਜਾ ਦਿਨ, ਵੱਛਾ ਦੇਗੀ ਬਈ ਕਿ ਵੱਛੀ?
ਹਾਂਜੀ ਹਾਂਜੀ, ਵੱਛਾ ਦੇਗੀ ਜੀ।
ਠੀਕ ਆ, ਚਵਾਈ ਚਵਾਈ ਨੂੰ ਕਿਵੇਂ?
ਚਵਾਈ ਵੀਰੇ ਇੱਕ ਨੰਬਰ ਆ, ਮੈਂ ਕਿਹਾ ਪੂਰੀ ਬਈ ਯਾਰ।
ਠੰਡੀ ਸੀਲ ਆ ਭਰਾ? ਠੀਕ ਆ, ਕਿੰਨਾ ਦੁੱਧ ਹੋਊਗਾ ਹੁਣ ਬਾਈ?
ਬਾਰਾਂ ਕਿਲੋ ਬੋਲਾ ਤਿਆਰ ਆ ਜੀ।
ਠੀਕ ਆ ਬਾਈ, ਫਿਰ ਪੰਦਰਾਂ ਕਿਲੋ ਦੁੱਧ ਦੇ ਜੂਗੀ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਖੁੱਲਾ ਆਰਾਮ ਨਾਲ।
ਠੀਕ ਆ, ਇਹਦਾ ਰੇਟ ਬਾਈ ਦੇਣ ਲੈਣ ਵਾਲਾ ਜਦ ਹੋਰ ਮਾਨਤਾਨ ਕੋਈ?
ਇਹ ਆ ਰੇਟ ਚਾਲੀ ਹਜ਼ਾਰ ਜੀ, ਅਠੱਤੀ ਦੀ ਬਈ। ਬਸ ਛੋਟ ਕਰਦਾ ਖੁਸ਼ ਹੋ ਕੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ। ਲੈ ਵੀ ਮਿੱਤਰੋ, ਇਹ ਸੂਆ ਦੂਜਾ ਕਿ ਤੀਜਾ ਵੀਰੇ?
ਤੀਜੇ ਸੂਈ ਆ ਬਈ।
ਤੀਜੇ ਸੂਏ। ਲੈ ਮਿੱਤਰੋ, ਇਹ ਤੀਜਾ ਸੂਆ ਸੂਈ ਆ ਕਰਮਾਂ ਵਾਲੀ, ਤੇ ਸੂਈ ਨੂੰ ਅੱਜ ਤੀਜਾ ਹੀ ਦੇਣਾ।
ਹਾਂਜੀ,
ਬੋਲੇ ਦੇ ਵਿੱਚ ਆ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ, ਪੰਦਰਾਂ ਕਿਲੋ ਦੁੱਧ ਟੌਰਾਂ ਨਾਲ ਦੇ ਜੂਗੀ। ਥਣ ਲੇਵੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਬਣਦੀ ਤਣਦੀ ਆ, ਬਹੁਤ ਸੋਹਣੀ ਵੈੜ ਆ। ਲੈ ਜਾ ਬਈ, ਮਗਰ ਇਹਦੇ ਵੱਛਾ ਵਾ। ਇਹ ਵੀ ਮਿੱਤਰੋ ਕਾਲਜ ਤੋਂ ਪੜ੍ਹ ਕੇ ਚੱਲੀ ਆ ਸਕੂਲੇ। ਇਹਦਾ ਰੇਟ ਹੈਗਾ ਚਾਲੀ ਹਜ਼ਾਰ, ਦੇਣੀ ਅਠੱਤੀ ਹਜ਼ਾਰ ਦੀ ਆ, ਵਿੱਚੋਂ ਮਾਣ ਆ। ਠੀਕ ਆ ਬਾਈ, ਵੱਛਾ ਇਹਦੇ ਮਗਰ ਆ ਜਿਹੜਾ। ਠੀਕ ਆ ਬਾਈ। ਅੱਛਾ ਬਾਈ, ਡੱਬੀ ਗਾਂ ਜਿਹੜੀ, ਇਹਦੀ ਕੀ ਡਿਟੇਲ ਆ?
ਇਹਦੀ ਡਿਟੇਲ ਜੀ ਵੀਹ ਪੱਚੀ ਦਿਨ ਹੋਏ ਸੂਈ ਨੂੰ ਗਾਂ ਨੂੰ।
ਠੀਕ ਆ, ਮਹੀਨਾ ਰੱਖ ਲਈਏ।
ਹਾਂਜੀ ਹਾਂਜੀ, ਦੁੱਧ ਦੇ ਥੱਲੇ ਪੰਦਰਾਂ ਕਿਲੋ ਖੁੱਲਾ ਜੀ।
ਠੀਕ ਆ, ਦੁੱਧ ਬਾਈ ਐਨ ਕੰਡੇ ਵਾਲਾ, ਤੇ ਚਵਾਈ ਚਵਾਈ ਚੰਗੀ ਆ ਵੀਰੇ?
ਹਾਂਜੀ ਹਾਂਜੀ, ਚਵਾਈ ਵੀਰੇ ਇੱਕ ਨੰਬਰ ਯਾਰ।
ਠੀਕ ਆ ਬਾਈ, ਇਹ ਕਿਸੇ ਨੇ ਲੈਣੀ ਹੋਵੇ ਅੱਜ ਕਿੰਨੇ ਦੀ ਦੇ ਦਈਏ ਭਰਾ?
ਹਾਂਜੀ,
ਬੱਚਾ ਵੀ ਮਰ ਗਿਆ, ਦੇਣ ਲੈਣ ਵਾਲਾ ਹੁਣ
ਆਪਾਂ ਮੁੱਲ ਚਾਲੀ ਕਰਦੇ, ਅਠੱਤੀ ਦੀ ਦੇ ਦੇਣੀ ਹੈ ਜੀ।
ਫਿਰ ਤਾਂ ਠੀਕ ਆ ਯਾਰ, ਤੋਕੜ ਵੀ ਇੰਨੇ ਦੀ ਮਿਲਣੀ ਆ ਬਾਈ ਘੱਟੋ ਘੱਟ।
ਹਾਂਜੀ ਹਾਂਜੀ ਬਾਈ।
ਹੂੰ, ਤੋਕੜ ਗੱਭਣ ਹੋ ਕੇ ਵੀ ਬੈੜ ਪੰਤਾਲੀ ਹਜ਼ਾਰ ਦੀ ਆ।
ਹਾਂਜੀ ਹਾਂਜੀ ਹਾਂਜੀ
ਹੂੰ, ਸੂਈ ਨੂੰ ਮਹੀਨਾ ਹੋ ਗਿਆ, ਬੱਚਾ ਸੀਗਾ ਇਹਦੇ ਮਗਰ ਹਨਾ?
ਹਾਂਜੀ ਹਾਂਜੀ, ਬੱਚਾ ਸੀਗਾ।
ਹਾਂ, ਮੈਂ ਵੇਖਿਆ ਹੋਇਆ ਬਾਈ, ਇਹ ਗੱਲ ਕੋਈ ਨਹੀਂ ਝੂਠ ਵਾਲੀ ਨਹੀਂ ਹੋਊਗੀ ਵੀ ਮੈਂ ਇਹਦਾ ਬੱਚੇ ਨੂੰ ਜਾਣਦਾ, ਉਦੋਂ ਚਲਾਣੇ ਪਾਉਣ ਵਾਲਾ ਹੀ ਸੀ ਜਦੋਂ ਬਾਈ।
ਹਾਂਜੀ ਹਾਂਜੀ,
ਇਹਨੂੰ ਤੋਰਦੀ ਬਾਈ ਮਾੜਾ ਜਿਹਾ। ਲੈ ਵੀ ਮਿੱਤਰੋ, ਪੰਦਰਾਂ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ।
ਨੱਚਦੀ ਟੱਪਦੀ ਬਾਹਲਾ ਖੁਸ਼ ਬਾਹਲੀ ਆ ਇਹ ਹਨਾ।
ਹਾਂਜੀ ਹਾਂਜੀ
ਚਾਹ ਚੁ ਪਿਆਈ ਹੋਣੀ ਤੁਸੀਂ ਇਹਨੂੰ ਲੱਗਦਾ ਮੈਨੂੰ। ਹਾਂ ਨਹੀਂ ਠੀਕ ਆ, ਲੈ ਜਾ ਬਾਈ। ਘੈਂਟ ਇਹ ਆ, ਘੈਂਟ ਹੈ, ਘੈਂਟ ਵੇਖੀ ਜਾਂਦਾ, ਲੈ ਬੰਦੂਕ ਹੀ ਬਣਿਆ ਜਾਂਦਾ ਇਹਦੇ ਮੂਹਰੇ ਤਾਂ ਹਨਾ।
ਹਾਂ, ਹੌਲੀ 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 ਹੌਲੀ।
ਅੱਛਾ ਤੇ ਵੀਰੇ ਇਹਦੇ ਬਾਰੇ ਦੱਸੀ ਬਈ ਸਾਹੀਵਾਲ ਬਾਰੇ।
ਇਹ ਥੱਲੇ ਬਾਰਾਂ ਕਿੱਲੋ ਦੁੱਧ ਆ ਬਈ।
ਠੀਕ ਆ, ਇਹ ਤਾਂ ਹੁਣ ਹੀ ਲਿਆਂਦੀ ਆ ਮੇਰੇ ਅੱਗੇ ਅੱਗੇ ਘਰੇ ਹਨਾ।
ਹਾਂਜੀ ਹਾਂਜੀ, ਅੱਗੇ ਅੱਗੇ ਹੀ ਲਿਆਂਦੀ ਆ ਤੇਰੇ।
ਹੂੰ ਤੇ ਬੱਚਾ ਇਹਦੇ ਮਗਰ ਬਾਈ।
ਹਾਂਜੀ ਹਾਂਜੀ ਬੱਚਾ।
ਠੀਕ ਆ, ਸੂਈ ਨੂੰ ਦੋ ਢਾਈ ਮਹੀਨੇ ਹੋ ਗਏ ਹੋਣਗੇ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਵੀਰੇ ਬਾਰਾਂ ਕਿੱਲੋ।
ਚੋਲਿਆ ਦੋਵੇਂ ਟਾਈਮ ਤੋਂ ਹੀ।
ਹਾਂਜੀ ਹਾਂਜੀ, ਚੋਲੇ ਜੀ।
ਠੀਕ ਆ, ਚਵਾਈ ਕਿਵੇਂ ਆ ਵੀਰੇ?
ਚਵਾਈ ਵੀਰੇ ਇੱਕ ਨੰਬਰ ਆ ਇਹ।
ਇੱਕ ਨੰਬਰ ਆ।
ਹਾਂਜੀ, ਇਹਦਾ ਮੁੱਲ ਤੀਹ ਹਜ਼ਾਰ, ਆਪਾਂ ਅਠਾਈ ਦੀ ਦੇ ਦੇਣੀ ਆ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ? ਫਿਰ ਤਾਂ ਠੀਕ ਆ ਯਾਰ, ਕੋਈ ਮਾੜੀ ਨਹੀਂ ਬਾਈ, ਅਠਾਈ ਹਜ਼ਾਰ ਦੀ ਦੇ ਦਿਆਂਗੇ।
ਹਾਂ ਹਾਂਜੀ ਹਾਂਜੀ, ਅਠਾਈ ਦੀ ਦੇ।
ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਹੈਗਾ।
ਨਾ ਨਾ ਜੀ,
ਠੀਕ ਆ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ। ਲੈ ਵੀ ਮਿੱਤਰੋ, ਮੁੱਲ ਤੀਹ ਹਜ਼ਾਰ, ਅਠਾਈ ਦੀ ਮਿਲ ਜੂਗੀ। ਗਾਂ ਚੰਗੀ ਆ ਮਿੱਤਰੋ, ਕ੍ਰੋਸ ਅੰਗ ਦੇ ਸਾਹੀਵਾਲ ਵਾਲਾ, ਦੂਜਾ ਸੂਆ ਸੂਈ ਆ, ਬਾਰਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ, ਐਨ ਹਾਜ਼ਰ ਨਾਜ਼ਰ ਤਿਆਰ ਕਰਮ ਵਾਲੀ ਦੇ ਥੱਲੇ ਮਿੱਤਰੋ ਦੇਖ ਸਕਦੇ।
ਦੂਜਾ ਸੂਆ ਸੂਈ ਆ ਵੀਰ। ਹਾਂਜੀ,
ਇਹਨੂੰ ਰੋਕ ਲਾ ਦੋ ਮਿੰਟ, ਕਾਲਜ 'ਚ ਹੀ ਰੋਕ ਲਾ ਹਜੇ ਇਹਨੂੰ, ਇਹਨੂੰ ਸਕੂਲੇ ਨਾਲ ਜਾਈ ਹਜੇ, ਇਹਨੂੰ ਆਪਾਂ ਵਿਖਾ ਦਈਏ ਚੰਗੀ ਤਰ੍ਹਾਂ। ਦੇਖ ਸਕਦੇ ਆ ਮਿੱਤਰੋ ਤੁਸੀਂ, ਇਹਦੇ ਮਗਰ ਬੱਚਾ ਵਾ
ਜੋ ਬੜੇ ਸੱਜਰ ਸੂਈ ਸੀ, ਅਠਾਰਾਂ ਕਿੱਲੋ ਦੁੱਧ ਦਿੱਤਾ ਇਹਨੇ।
ਇਹਨੇ ਹੈ।
ਹਾਂ
ਠੀਕ ਆ ਬਈ, ਦਿੱਤਾ ਹੋਊਗਾ ਬਈ, ਗਾਂ ਚੰਗੀ ਆ ਯਾਰ।
ਹਾਂ
ਅੱਛਾ ਤੇ ਇਹਨੂੰ ਵੀ ਮਨ ਲੈ ਜਾਂਦਾ ਭਾਈ, ਲੈ ਜਾ ਇਹਨੂੰ ਵੀ। ਨੰਬਰ ਪੁੱਛਣਾ ਮੈਂ ਵੀਰ ਤੋਂ, ਨੰਬਰ ਮੈਂ ਸਕਰੀਨ ਦੇ ਉੱਤੇ ਵੀ ਲਾ ਦੂੰਗਾ ਬਾਈ ਉਹਨਾਂ ਦਾ, ਤੇ ਆਪਾਂ ਸਕਰੀਨ ਤੇ ਲਾ ਦਿਆਂਗੇ ਨੰਬਰ।
ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਛੋਟਾ ਘਰ ਆ, ਘੈਂਟ ਬਾਈ ਕਾ ਘਰ ਆ।